ਉਹ ਕਿ ਜਿਹੜੇ ਨਵਜੋਤ ਕੌਰ ਦੇ ਵੱਲੋਂ ਪੈਸਿਆਂ ਦਾ ਲੈਣ ਦੇਣ, ਬੈਕਾਂ ਦੀ ਜਿਹੜੀ ਗੱਲ ਚੱਲ ਰਹੀ ਆ, ਪਰ ਹੁਣ ਪਾਰਟੀ ਨੇ ਬਾਹਰ ਦਾ ਰਸਤਾ ਵਿਖਾ ਦਿੱਤਾ।
ਦੇਖੋ ਜੀ, ਜਿਹੜੀ ਪੈਸੇ ਦੀ ਲੈਣ ਦੇਣ ਦੀ ਗੱਲ ਚੱਲ ਰਹੀ ਹੈ, ਉਹ ਮੈਡਮ ਨੇ ਬੇਬੁਨਿਆਦ ਤੇ ਬਚਕਾਨਾ ਹਰਕਤ ਕਰਤੀ। ਇਹੋ ਜੀ ਗੱਲ ਕਰਨੀ ਨਹੀਂ ਬਣਦੀ ਸੀ ਜਿਹੜੀ ਗੱਲ ਕਰਤੀ ਕਿ 5-5 ਹਜ਼ਾਰ ਕਰੋੜ ਰੁਪਈਆ ਦੇ ਕੇ ਬੰਦਾ ਮੁੱਖ ਮੰਤਰੀ ਬਣਦਾ। ਕਿਹੜਾ ਬਣਿਆ ਮੁੱਖ ਮੰਤਰੀ? ਚੰਨੀ ਆਪ ਗਰੀਬ ਪਰਿਵਾਰ ਦਾ ਸੀ, ਕੈਪਟਨ ਅਮਰਿੰਦਰ ਸਿੰਘ ਸੀ, ਉਹ 5000 ਕਰੋੜ ਰੁਪਇਆ ਦੇ ਕੇ ਬਣੇ। ਕਦੀ ਜ਼ਿੰਦਗੀ 'ਚ ਕਦੀ ਹੋਇਆ ਕਾਂਗਰਸ 'ਚ ਕਦੀ ਪੈਸੇ ਦੇ ਕੇ ਕਦੀ ਕੰਮ ਚੱਲਦਾ ਹੋਵੇ? ਤੇ ਹੁਣ ਆਪਾਂ ਬਣੇ ਆ ਕਾਂਗਰਸ ਦੇ ਪ੍ਰਧਾਨ, ਆਪਾਂ ਕਾਂਗਰਸ ਦਾ ਆਮ ਵਰਕਰ ਆ, ਆਮ ਘਰ ਤੋਂ ਉੱਠਿਆ ਤੇ ਆਪਾਂ ਵੇਖੋ ਕਾਂਗਰਸ ਨੇ ਬਣਾਇਆ ਨਹੀਂ। ਆਮ ਆਦਮੀ ਪਾਰਟੀ ਕਹਿੰਦੀ ਹੈ ਆਮ ਬੰਦਾ ਬਣੂਗਾ, ਪਰ ਕਾਂਗਰਸ ਨੇ ਮੇਰੇ ਤੇ ਬਣਾ ਕੇ ਮੇਰੇ ਤੇ ਬੜਾ ਵੱਡਾ ਇੱਕ ਉਪਕਾਰ ਕੀਤਾ। ਕਾਂਗਰਸ ਪਾਰਟੀ ਨੇ ਮੈਨੂੰ ਜ਼ਿਲ੍ਹਾ ਪ੍ਰਧਾਨ ਨਿਯੁਕਤ ਕੀਤਾ ਤੇ ਮੈਂ ਇਹ ਮੈਡਮ ਤੇ ਬਿਲਕੁਲ ਹੀ ਬੇਬੁਨਿਆਦ ਗੱਲਾਂ ਕਰਦੇ ਨੇ, ਜਿਹਦਾ ਕੋਈ ਗੱਲ ਦਾ ਮਸਲਾ ਹੀ ਨਹੀਂ।
ਸਰ, ਕਾਰਨ ਕੀ ਸਮਝਦੇ ਜਿਹੜਾ ਇਹੋ ਜਿਹਾ ਬਿਆਨ?
ਕਾਰਨ ਯਾਰ, ਉਹਨਾਂ ਨੇ ਆਪਣੀ ਪਾਰਟੀ ਛੱਡਣੀ ਹੈ, ਉਹਨਾਂ ਨੂੰ ਕੋਈ ਲੱਭਦਾ ਨਹੀਂ ਪਿਆ ਸੀ ਰਾਹ, ਉਹਨਾਂ ਨੇ ਬੀਜੇਪੀ 'ਚ ਜਾਣਾ ਹੈ, ਕਿਉਂਕਿ ਭਗਵੰਤ ਮਾਨ ਕਹਿੰਦਾ ਨਾ ਸਿੱਧੂ ਸਾਹਿਬ ਵਿਆਹ ਵਾਲਾ ਲਫਾਫਾ ਹੈ, ਜਿੰਨੇ ਖੋਲ ਲਿਆ ਉਹਨੇ ਵਕਤ ਪਾ ਲਿਆ। ਕਾਂਗਰਸ ਨੇ ਖੋਲ ਕੇ ਵਾਕਈ ਵਕਤ ਪਾਇਆ ਸੀ। ਹੁਣ ਇਹਨਾਂ ਨੇ ਬੀਜੇਪੀ 'ਚ ਜਾਣਾ ਹੈ, ਉਹਦੀ ਤਿਆਰੀ 'ਚ ਸੀ ਤੇ ਐਸ ਕਰਕੇ ਬੋਲੇ। ਉਹਨਾਂ ਨੇ ਬੁਲਵਾਇਆ ਹੋਣਾ, ਪੰਚਾਇਤਾਂ ਇਲੈਕਸ਼ਨ ਚੱਲ ਰਹੀਆਂ ਤੇ ਕੋਈ ਗੱਲ ਨਹੀਂ, ਆਪਾਂ ਜੇ ਜਾਣਾ ਤੇ ਚੁੱਪ ਚਪੀਤੇ ਮੈਡਮ ਜਾਓ, ਇਹੋ ਜੀ ਕੋਈ ਚੀਜ਼ ਨਹੀਂ। ਸਾਡੀ ਕਾਂਗਰਸ ਪਾਰਟੀ 'ਚ, ਸਾਡੇ ਕਾਂਗਰਸ ਪਰਿਵਾਰ 'ਚ ਖਲੇਰਾ ਨਾ ਪਾਓ। ਤੁਸੀਂ ਜਾਣਾ ਜਾਓ, ਆਪਾਂ ਤੁਹਾਨੂੰ ਛੱਡ ਕੇ ਆਵਾਂਗੇ, ਆਪ ਸਾਰੀ ਕਾਂਗਰਸ ਪਾਰਟੀ ਤੁਹਾਨੂੰ ਛੱਡ ਕੇ ਆਊਗੀ, ਇਹੋ ਜੀ ਕੋਈ ਚਿੰਤਾ ਨਹੀਂ।
ਸਰ,
ਲੇਕਿਨ ਪਹਿਲਾਂ ਜਿਸ ਤਰੀਕੇ ਸੀਐਮ ਚਿਹਰੇ ਲਈ ਪੈਸਿਆਂ ਦੇ ਕਿਹਾ, ਹੁਣ ਤਰਨਤਾਰਨ ਜਿਮਨੀ ਚੋਣਾਂ ਦੌਰਾਨ ਵੀ ਬੁਰਜ ਹੋਣਾ ਤੇ ਵੱਡੇ ਇਲਜ਼ਾਮ ਲੱਗੇ ਆ।
ਉਹਨਾਂ ਨੇ ਕਿਹਾ ਵੀ ਉਹਨਾਂ ਨੇ ਪੈਸੇ,
ਤੁਸੀਂ ਦੇਖਿਆ ਹੀ ਹੋਏਗਾ ਜੀ, ਬੁਰਜ ਹਰਾਂ ਨੇ ਕੱਲ ਵੀਡੀਓ ਕੱਢ ਕੇ ਦੱਸ ਵੀ ਦਿੱਤਾ। ਉਹ ਕਹਿੰਦਾ ਜੀ ਮੈਂ ਗੁਰਦੁਆਰੇ ਸਾਹਿਬ ਚੜ੍ਹ ਜਾਣਾ ਜੇ ਮੈਂ ਰੁਪਈਆ ਵੀ ਕਿਸੇ ਨੂੰ ਦਿੱਤਾ ਹੋਵੇ। ਉਹ ਕਹਿੰਦਾ ਯਾਰ ਇਹਨਾਂ ਨੂੰ ਤਾਂ ਪਤਾ ਹੀ ਨਹੀਂ ਇਹਨਾਂ ਨਾਲ ਸਲਾਹ ਕਿਹਨੇ ਕੀਤੀ, ਮੈਨੂੰ ਤੇ ਇਹ ਨਹੀਂ। ਗੰਢੀਵਿੰਡ ਦੀ ਗੱਲ ਕਰੇ ਜਿਹੜਾ ਆਪ ਬੀਜੇਪੀ ਚੱਲ ਗਿਆ। ਬੰਦੇ ਦੀ ਗੱਲ ਕਰੋ, ਕਾਂਗਰਸ ਵਰਕਰ ਦੀ ਗੱਲ ਕਰੋ ਜਾਂ ਬੁਰਜ ਦੀ ਗੱਲ ਕਰੋ ਜਿਹਨੇ ਟਿਕਟ ਵਾਲਾ, ਗੰਢੀਵਿੰਡ ਦੀ ਗੱਲ ਕਰ ਰਹੇ, ਉਹਦੇ ਆਪ ਬੀਜੇਪੀ 'ਚ। ਯਾਰ ਕੋਈ ਬੰਦੇ ਨੂੰ, ਮੈਡਮ ਨੂੰ ਕੋਈ ਸਬੂਤ ਹੋਣਾ ਚਾਹੀਦਾ। ਇਹ ਮੇਰੇ ਕੋਲ ਸਬੂਤ ਹੈ, ਇੰਨੇ ਪੈਸੇ ਦਿੱਤੇ, ਇੱਕ ਸਬੂਤ ਮੈਡਮ ਦੱਸ ਦੇ, ਇੱਕ ਚੀਜ਼ ਕੋਈ ਦੱਸ ਦੇ। ਐਵੇਂ ਇਲਜ਼ਾਮ ਲਾਉਣੇ ਪਾਰਟੀਆਂ ਤੇ ਗੱਲ ਬਣਦੀ ਨਹੀਂ। ਮੇਰੀ ਸਤਿਕਾਰਯੋਗ ਹੈ, ਸਭ ਤੋਂ ਵੱਧ ਨਿੱਜੀ ਮੈਂ ਰਿਹਾ ਹੂੰਗਾ ਉਹਨਾਂ ਦੇ ਨਾਲ, ਤੁਹਾਨੂੰ ਸਾਰੀ ਪ੍ਰੈਸ ਨੂੰ ਪਤਾ, ਪਰ ਜਿੰਨੇ ਕੁ ਹੈ ਕਿਸੇ ਦੇ ਨਾਲ ਖਲੋਂਦੇ ਮੈਨੂੰ ਸਾਰਾ ਕੁਝ ਪਤਾ ਹੈ, ਐਵੇਂ ਗੱਲਾਂ ਹੀ ਨੇ।
ਉਹਨਾਂ ਦਾ ਕਹਿਣਾ ਕਿ ਰਾਜਾ ਵੜਿੰਗ ਨੂੰ ਮੈਂ ਪ੍ਰਧਾਨ ਵੀ ਨਹੀਂ ਮੰਨਦੀ, ਉਹ ਆਪ ਕੇ ਰਿਸ਼ਤੇ 'ਚ।
ਯਾਰ ਜੇ ਰਾਜਾ ਵੜਿੰਗ ਨੂੰ ਇਹ ਪ੍ਰਧਾਨ ਨਹੀਂ ਮੰਨਦੇ ਤੇ ਆਪਾਂ ਇਹਨਾਂ ਨੂੰ ਕਾਂਗਰਸ ਹੀ ਨਹੀਂ ਮੰਨਣ ਦੇ। ਪਹਿਲੀ ਗੱਲ ਹੈ, ਜਿਹੜੇ ਸਾਡੇ ਪਾਰਟੀ ਪ੍ਰਧਾਨ ਨੂੰ ਪ੍ਰਧਾਨ ਨਾ ਮੰਨੇ, ਉਹ ਆਪਾਂ ਇਹਨਾਂ ਨੂੰ ਕਾਂਗਰਸ ਹੀ ਮੰਨੇ ਆ? ਇਹ ਆਪ ਇਹਨਾਂ ਨੂੰ ਪੁੱਛੋ ਇਹਨਾਂ ਦੇ ਪੱਲੇ ਕੀ ਹੈ। ਹਲਕਾ ਤੁਸੀਂ ਹਾਰ ਗਏ, ਹਲਕੇ 'ਚ ਤੁਹਾਡਾ ਕੰਮ ਖਰਾਬ ਹੈ, ਕਿਸੇ ਵਰਕਰ ਦੀ ਸਾਜ ਦੀ ਲਈ ਅੱਜ ਤੱਕ ਕਦੀ ਕਿਸੇ ਸੁੱਖ ਦੁੱਖ ਤੇ ਗਏ? ਅੱਜ ਤੇ ਹੁਣ ਮਹੀਨਾ ਹੋ ਗਿਆ ਇਲੈਕਸ਼ਨ ਲੱਗ ਗਿਆ, ਆ ਗਈ ਤੇ ਮੈਂ ਟ੍ਰੈਫਿਕ ਵੇਖ ਲਈ, ਮੈਂ ਉਹਦੇ ਭੋਗ ਤੇ ਚੱਲ ਜਾਵਾਂ। What is this? ਅੱਜ ਤੱਕ ਇਹ ਪਰਿਵਾਰ ਨੇ ਇੱਕ ਵਰਕਰ ਦਾ ਕੰਮ ਕੀਤਾ ਹੋਵੇ ਤੇ ਮੈਂ ਨੀਵੇਂ ਥਾਂ ਬਹੂੰਗਾ।
ਪ੍ਰਧਾਨ ਜੀ, ਤੁਸੀਂ ਵੀ ਉਹਨਾਂ ਦਾ ਪਰਿਵਾਰ ਰਹੇ ਹੋ ਕਿਸੇ ਟਾਈਮ, ਤੇ ਹੁਣ ਕੀ ਹੋ ਗਿਆ ਤੁਸੀਂ?
ਭਾਜੀ ਮੈਂ ਪਰਿਵਾਰ ਰਿਹਾ, ਪਰ ਉਦੋਂ ਤੱਕ ਰਿਹਾ ਜਦੋਂ ਤੱਕ ਕਿ ਕਾਂਗਰਸ ਸੀ। ਸਭ ਤੋਂ ਵੱਡਾ ਸਾਡਾ ਪਰਿਵਾਰ ਹੈ ਕਾਂਗਰਸ। ਕਾਂਗਰਸ ਸਾਡੀ ਮਾਂ ਹੈ। ਜੇ ਸਾਡੀ ਮਾਂ ਦੇ ਖਿਲਾਫ ਬੋਲਣਗੇ, ਕੋਈ ਲਿਹਾਜ਼ ਨਹੀਂ ਇਹਨਾਂ ਦਾ ਹੋਊਗਾ।
ਪਰ ਤੁਸੀਂ ਮਾਂ ਮੰਨਦੇ ਸੀ, ਹੁਣ ਮਾਂ ਹੀ ਬੋਲਦੇ
ਮੈਡਮ ਸਿੱਧੂ ਨੂੰ 100% ਮਾਂ ਮੰਨਣਾ ਹਾਂ, ਪਰ ਮਾਂ ਨੂੰ ਜਦੋਂ ਇਹ ਗੱਲ ਕਰਨੀ ਨਹੀਂ ਬਣਦੀ ਸੀ, ਉਹ ਫਿਰ ਕਿਹੜੀ ਗੱਲ ਰਹਿ ਗਈ? ਕਾਂਗਰਸ ਉੱਤੇ ਕਿਹੜੀ ਮਾਂ ਹੈ? ਆਪਾਂ ਤੇ ਸਾਫ਼ ਇਹਨਾਂ ਨੂੰ ਕਹਿਤਾ, ਮੈਡਮ ਨਹੀਂ ਚੰਗਾ ਲੱਗਦਾ ਜਿਹੜਾ ਤੁਸੀਂ ਬਿਆਨ ਦਿੱਤੇ ਆ, ਇਹ ਨਹੀਂ ਚੰਗੇ ਬਿਆਨ।
ਮਨਸ਼ਾ ਕੀ ਲੱਗ
ਮਨਸ਼ਾ ਯਾਰ ਉਹਨਾਂ ਨੇ ਬੀਜੇਪੀ 'ਚ ਜਾਣਾ ਹੈ। ਹੁਣ ਉਹ ਬੀਜੇਪੀ ਵਾਲੇ ਰਾਹ ਖੋਲ ਰਹੇ ਆ। ਆਮ ਪਾਰਟੀ ਵਾਲੇ ਰਾਹ ਤੇ ਮੇਰੇ ਹਿਸਾਬ ਨਾਲ ਬੰਦ ਹੋ ਗਏ, ਕੇਜਰੀਵਾਲ ਨੇ ਬੰਦ ਕਰਤੇ ਸੀ। ਹੁਣ ਬੀਜੇਪੀ ਵਾਲੇ ਆ, ਪਰ ਉਹ ਬੀਜੇਪੀ ਵਾਲਿਆਂ ਵਾਸਤੇ ਵਿਚਾਰਿਆਂ ਨੂੰ ਮੈਂ ਵਧਾਈ ਦੇਣਾ ਚਾਹੁੰਦਾ, ਵੀਰ ਇਹਨਾਂ ਨੂੰ ਲੈ ਜਾਓ, ਹੱਥ ਜੋੜ ਕੇ ਬੇਨਤੀ ਜੇ, ਅਰ ਲੈ ਜਾਓ ਰਾਜਾ ਜੀ, ਇਹਨਾਂ ਨੂੰ ਆਪ ਆਪਾਂ ਛੱਡ ਕੇ ਆਈਏ।
ਰਾਜਾ ਜੀ ਨੂੰ
ਐਲਓਪੀ ਸਾਹਿਬ ਸੁਖਜਿੰਦਰ ਰੰਧਾਵਾ ਜੀ ਨੂੰ ਆਪ ਬੇਨਤੀ ਕਰਨਾ, ਇਹਨਾਂ ਨੂੰ ਆਪ ਆਪਾਂ ਛੱਡ ਆਈਏ ਬੀਜੇਪੀ 'ਚ। ਇਹਨਾਂ ਦਾ ਥੋੜਾ ਜਿਹਾ ਨਾ ਧਿਆਨ ਬੀਜੇਪੀ ਵਾਲੇ ਜ਼ਿਆਦਾ ਹੈ। ਜਦੋਂ ਇਹਨਾਂ ਨਾਲ ਗੱਲ ਕਰੋ, ਆਰਐਸਐਸ ਵਾਲੇ ਆਏ ਸੀ, ਉਹ ਮੇਰੇ ਕੋਲ ਆਏ ਸੀ। ਐਸ ਕਰਕੇ ਇਹਨਾਂ ਨੂੰ ਮੈਂ ਰਾਜਾ ਵੜਿੰਗ ਜੀ ਨੂੰ ਬੇਨਤੀ ਕਰਨਾ, ਇਹਨਾਂ ਨੂੰ ਆਪ ਹੀ ਛੱਡ ਆਓ, ਆਪਣੀ ਗੱਡੀ ਤੇ ਛੱਡ ਆਓ, ਇਹਨੂੰ ਗਲੋਂ ਲਾਓ ਤੇ ਇਹਨੂੰ ਤੋਰੋ ਘਰ ਨੂੰ।
ਜੋਸ਼ੀ ਉੱਪਰ ਵੀ ਲਾਇਆ ਕਿ ਰੋਜ਼ ਪੈਸੇ ਦੇ ਕੇ ਆਏ ਆ ਪਾਰਟੀ।
ਦੇਖੋ ਜੀ, ਜੋਸ਼ੀ ਸਾਹਿਬ ਦੇ ਉੱਤੇ ਪੈਸੇ ਦੇ ਕੇ ਆਉਣ ਵਾਲਾ ਕਿਹੜਾ ਕੰਮ ਹੈ? ਮਿਹਨਤੀ ਇਨਸਾਨ ਹੈ, ਰੱਜ ਕੇ ਉਹਨੇ ਹਲਕੇ 'ਚ ਮਿਹਨਤ ਕੀਤੀ, ਅੱਜ ਵੀ ਲੋਕਾਂ ਨਾਲ ਸੁੱਖ ਦੁੱਖ ਦਾ ਭਾਈਵਾਲ ਆ ਉਹ। ਉਹ ਭੱਜਿਆ ਤਾਂ ਨਹੀਂ। ਜੋਸ਼ੀ ਸਾਹਿਬ ਜੇ ਅਕਾਲੀ ਦਲ 'ਚ ਹੀ ਤਾਂ ਰੱਜ ਕੇ ਸੀ, ਉਹਨੇ ਰੱਜ ਕੇ ਮਦਦ ਕੀਤੀ। ਜੇ ਅੱਜ ਕਾਂਗਰਸ 'ਚ ਹੈ ਤੇ ਕਾਂਗਰਸ 'ਚ ਹੈ। ਕਿਸੇ ਤਰ੍ਹਾਂ ਦੇ ਪੈਸੇ ਦਿੱਤੇ? ਜੋਸ਼ੀ ਸਾਹਿਬ ਨੂੰ ਪੁੱਛ ਲਓ ਕਿੰਨੇ ਪੈਸੇ ਦਿੱਤੇ ਨੇ। ਜੋਸ਼ੀ ਸਾਹਿਬ ਆਉਣ ਦੇ ਵੀ ਪੈਸੇ ਦਿੱਤੇ ਹੋਣਗੇ, ਕਦੀ ਕਹਿੰਦੇ ਮੁੱਖ ਮੰਤਰੀ ਦੇ ਪੈਸੇ। ਇਹ ਬਿਲਕੁਲ ਹੀ ਮੱਤ ਬੁੱਧੀ ਜਿਹੜੀਆਂ ਗੱਲਾਂ ਹੁੰਦੀਆਂ ਨਾ ਇਹਨਾਂ ਦੀਆਂ, ਉਹ ਨੇ। ਮੈਡਮ ਦਾ ਯਾਰ ਪਲੀਜ਼ ਇਹਨਾਂ ਨੂੰ ਲਾਈਟਲੀ ਲਿਆ ਕਰੋ ਤੁਸੀਂ ਐਵੇਂ।
ਕੋਈ ਲੀਗਲ ਜਾਂਚ ਕਰੋਗੇ?
ਤੇ ਕਾਰਵਾਈ ਕਹਿੰਦੇ ਵੀ ਕਾਰਵਾਈ ਹੋਏ।
ਤੁਹਾਡੇ ਕੋਲ ਕਾਰਵਾਈ ਕਰੋਗੇ ਕੋਈ ਤੁਸੀਂ?
ਜੇ ਮੈਡਮ ਨੇ ਨਾ ਚੁੱਪ ਕੀਤੀ, ਮੈਂ 2017 ਵਾਲੇ ਕੌਂਸਲਰ ਲੈ ਆਉਂਗਾ ਜਿਨ੍ਹਾਂ ਨੂੰ ਪੈਸੇ ਦੇ ਕੇ ਜਿਨ੍ਹਾਂ ਨੇ ਇਹਨਾਂ ਨੂੰ ਤੇ ਟਿਕਟਾਂ ਲਈਆਂ ਸੀ। ਲਿਹਾਜ਼ ਨਹੀਂ ਹੋਊਗਾ ਹੁਣ। ਮੈਂ ਐਸ ਕਰਕੇ ਕਹਿੰਦਾ, ਹੁਣ ਬੰਦ ਮੂੰਹ ਰੱਖੇ, ਮੈਨੂੰ ਮੂੰਹ ਨਾ ਖੁਲਾਉਣ ਮੇਰਾ। ਮੈਂ ਕੋਈ ਲਿਹਾਜ਼ ਨਹੀਂ ਇਹਨਾਂ ਦਾ ਕਰਨਾ।